ਤੇ ਆਹ 200 ਜਿਵੇਂ, ਆਹ 100 ਰੁਪਇਆ। ਤੇ ਬਾਕੀ ਜੁੱਤੀ, ਬਾਕੀ ਜਰਾਬਾਂ ਵਗੈਰਾ ਬੱਚੇ ਵਾਲੇ, ਆਹ 200-200 ਨੂੰ ਸੇਲ, ਆਹ ਵੀ 200, ਆਹ 100 ਰੁਪਈਆ। ਬਾਕੀ ਆ ਲਹਿੰਗੇ ਤੇ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਤੇ ਲੁਧਿਆਣੇ ਦੇ ਤੁਹਾਨੂੰ ਕੱਪੜਾ ਮਾਰਕੀਟ ਦਿਖਾਉਣੇ ਆ ਤੇ ਕਿਵੇਂ ਦਾ ਕੱਪੜਾ ਮਿਲਦਾ ਇੱਥੇ ਤੇ ਕਿੰਨਾ ਕੁ ਕੱਪੜਾ, ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਲਓ ਵੀ ਆਪਾਂ ਪਹੁੰਚੇ ਹਾਂ Field ganj market, ਜਿਹੜੀ ਕਿ ਜਾਮਾ ਮਸਜਿਦ ਦੇ ਬਿਲਕੁਲ ਕੋਲੇ ਆ, ਤੇ ਆਪਾਂ ਤੁਹਾਨੂੰ ਦਿਖਾਉਣੇ ਅੱਜ ਕੱਪੜਾ। ਆਹ ਪਏ ਨੇ ਇੱਧਰ, ਬਾਕੀ ਆਹ ਦੇਖੋ, ਤੇ ਇੱਥੋਂ ਆਪਾਂ ਅੰਦਰ ਨੂੰ ਜਾਵਾਂਗੇ। ਲਓ ਵੀ ਆਹ ਸਾਰੀ ਮਾਰਕੀਟ ਆ, ਕੱਪੜੇ ਦੀਆਂ ਦੁਕਾਨਾਂ ਵੱਡੀਆਂ ਵੱਡੀਆਂ। ਦੇਖੋ, ਆਹ ਦੇਖੋ ਕੱਪੜਾ, ਬਾਕੀ ਇੱਧਰ ਸਾਰਾ, ਇਹ ਤੁਹਾਨੂੰ ਆਪਾਂ ਵਾਪਸੀ ਟਾਈਮ ਦਿਖਾ ਦਾਂਗੇ। ਬਾਕੀ ਆਹ ਦੇਖੋ ਇੱਧਰ ਸਾਰਾ, ਆਹ ਸ਼ਗਨਾਂ ਦਾ ਵਿਹੜਾ ਐਵੇਂ ਜੀ। ਬਾਕੀ ਆਹ ਦੇਖੋ ਲਹਿੰਗੇ ਗੋਲਡਨ, ਬਾਕੀ ਇੱਧਰ ਆ ਸਾਰੀ ਮਾਰਕੀਟ। ਬਾਕੀ ਆ ਬੱਚਿਆਂ ਵਾਲੇ ਆ ਗਏ, ਲੋਅਰਾਂ ਆ ਗਈਆਂ ਜਿਵੇਂ, ਤੇ ਆ ਬੱਚਿਆਂ ਵਾਲੇ ਆ ਗਏ। ਬਾਕੀ ਆ ਜੁੱਤੀਆਂ। ਲਓ ਜੀ, ਇਹ ਸਾਰੀ ਮਾਰਕੀਟ ਆ। ਬਾਕੀ ਆ ਬਾਈ ਕੋ ਫਿਰ ਬੈਗ ਵਗੈਰਾ ਹੋ ਗਏ, ਦੇਖੋ ਚੁੰਨੀਆਂ, ਦੁਪੱਟੇ। ਬਾਕੀ ਇੱਧਰ ਵੀ ਆ ਸਾਰੀ ਮਾਰਕੀਟ। ਤੇ ਅੱਗੇ ਲਹਿੰਗੇ ਆ ਗਏ, ਲਹਿੰਗੇ ਦੇਖੋ। ਲਓ ਜੀ, ਆਹ ਪਏ ਨੇ ਇੱਧਰ, ਬਾਕੀ ਆਹ ਪਏ ਨੇ, ਬਾਕੀ ਆਹ ਪਏ ਨੇ ਇੱਧਰ। ਬਹੁਤ ਕੱਪੜਾ ਹੈ ਮਾਰਕੀਟ ਦੇ ਵਿੱਚ। ਤੇ ਆਹ ਵੀ ਕੱਪੜੇ ਦੀਆਂ ਦੁਕਾਨਾਂ ਆ ਗਈਆਂ, ਆਹ ਦੁਪੱਟੇ ਆ ਗਏ, ਆਹ ਦੁਪੱਟੇ ਆ ਗਏ, ਬਾਕੀ ਆਹ ਆ ਗਿਆ। ਬਾਕੀ ਐਵੇਂ ਦੀ ਸਾਰੀ ਮਾਰਕੀਟ ਆ। ਲਓ ਜੀ, ਆਹ ਆ ਗਏ ਸੂਟ, ਆਹ ਟਾਵਲ ਆ ਗਏ, ਤੌਲੀਏ, ਬਾਕੀ ਆਹ ਆ ਗਏ। ਲਓ ਵੀ 100 ਰੁਪਏ ਪੀਸ ਬਾਈ ਕਹਿੰਦਾ। ਬਾਕੀ ਆਹ ਦੁਪੱਟੇ, ਤੇ ਕਾਫੀ ਦੂਰ ਤੱਕ ਹੈ ਮਾਰਕੀਟ ਅੱਗੇ। ਬਾਕੀ ਇੱਧਰ ਵੀ ਹੈਗੀ। ਇੱਥੇ ਸਕੂਲ ਦੀ ਯੂਨੀਫਾਰਮ, ਬਾਕੀ ਇੱਧਰ ਨੂੰ ਆ ਵਿਖੀ ਜਾਂਦੀ ਆ। ਅੱਗੇ ਚੱਲਦੇ ਹਾਂ ਆਪਾਂ। ਬਾਕੀ ਆਹ ਦੇਖੋ ਕੱਪੜੇ, ਬਾਕੀ ਆਹ ਆ ਗਏ ਟੀ ਸ਼ਰਟਾਂ, ਆਹ 100 ਰੁਪਏ। ਆਹ ਜੁੱਤੀਆਂ, ਆਹ ਕੱਪੜੇ ਬੱਚਿਆਂ ਵਾਲੇ ਸਾਰੇ। ਬਾਕੀ ਆਹ ਜੁੱਤੀਆਂ ਦੀ ਆ ਗਈ ਬਾਈ, ਇਹਨਾਂ ਕੋਲ ਜੁੱਤੀਆਂ ਮਿਲ ਜਾਣਗੀਆਂ। ਬਾਕੀ ਅੱਗੇ ਹੋਰ ਵੀ ਮਾਰਕੀਟ ਹੈਗੀ ਆ, ਆਉਂਦੇ ਆਪਾਂ ਤੁਹਾਨੂੰ। ਲਓ ਜੀ, ਆਹ ਤੌਲੀਏ, ਬਾਕੀ ਆਹ ਪਰਦੇ। ਲਓ ਵੀ, ਬਾਕੀ ਆਹ ਆ ਗਏ, ਆਹ ਆ ਗਏ ਬਈ। ਲਓ, ਤੇ ਬਾਕੀ ਆਹ ਆ ਗਏ, ਬਾਕੀ ਆਹ ਆ ਗਏ। ਤੇ ਬਾਕੀ ਇੱਧਰ ਆ ਕਾਫੀ ਮਾਰਕੀਟ ਹੈ ਤੇ ਅੱਗੇ ਤੱਕ ਲੰਬੀ ਕਾਫੀ ਮਾਰਕੀਟ ਅੱਗੇ ਤੱਕ ਹੈ। ਬਾਕੀ ਆ ਦੁਪੱਟੇ 80 ਰੁਪਏ ਦਾ ਦੁਪੱਟੇ ਲਿਖਿਆ ਹੋਇਆ, ਜਿਵੇਂ ਆਹ 100 ਰੁਪਏ ਦਾ, ਆਹ 100 ਰੁਪਏ ਦਾ, ਆਹ ਕਾਟਨ ਦੇ। ਬਾਕੀ ਅੱਗੇ ਚੱਲਦੇ ਹਾਂ। ਬਾਕੀ ਆਹ ਪਏ ਨੇ। ਲਓ ਜੀ, ਇੱਥੇ ਤੱਕ ਇਹ ਮਾਰਕੀਟ ਆਇਆ ਨਹੀਂ, ਬਾਕੀ ਤੁਹਾਨੂੰ ਦੂਜੀ ਸਾਈਡ ਆਪਾਂ ਦਿਖਾ ਦਿੰਦੇ ਹਾਂ। ਲਓ ਵੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਜੀ ਸਾਈਡ ਮਾਰਕੀਟ ਤੇ ਕਾਫੀ ਵੱਡੀ ਮਾਰਕੀਟ ਹੈ ਇਹ ਕੱਪੜੇ ਦੀ। ਹੁਣ ਆਪਾਂ ਤੁਹਾਨੂੰ ਦੂਜੀ ਮਾਰਕੀਟ ਦਿਖਾਉਂਦੇ ਹਾਂ। ਤੇ ਆਹ 200 ਜਿਵੇਂ, ਆਹ 100 ਰੁਪਇਆ। ਤੇ ਬਾਕੀ ਜੁੱਤੀਆਂ ਲਓ ਵੀ। ਤੇ ਬਾਕੀ ਆਹ ਦੇਖੋ, ਕਾਫੀ ਵੱਡੀ ਇਹ ਮਾਰਕੀਟ ਆ। ਜਿਵੇਂ ਇੱਧਰ ਦੇਖੋ, ਆਹ ਪਏ ਨੇ ਟਾਵਲ ਸਾਹਮਣੇ। ਤੇ ਬਾਕੀ ਆਹ ਦੇਖੋ ਕੱਪੜੇ ਇੱਧਰ ਕਿੰਨੇ ਪਏ ਨੇ। ਲਓ ਵੀ ਦੇਖੋ, ਆਹ ਪਏ ਨੇ। ਬਾਕੀ ਆਹ ਜਰਾਬਾਂ ਵਗੈਰਾ ਬੱਚੇ ਵਾਲੇ, ਆਹ 200-200 ਨੂੰ ਸੇਲ, ਆਹ ਵੀ 200, ਆਹ 100 ਰੁਪਈਆ। ਬਾਕੀ ਆ ਲਹਿੰਗੇ ਤੇ ਆਹ ਜੁੱਤੀਆਂ ਆ ਗਈਆਂ। ਬਾਕੀ ਅੱਗੇ ਲੋਅਰਾਂ ਤੇ ਆ ਫੇਰ ਜੁੱਤੀਆਂ ਆ ਗਈਆਂ। ਬਾਕੀ ਆ ਅੱਗੇ ਕੱਪੜੇ ਹੋਰ ਪਏ ਨੇ, ਬਾਕੀ ਆਹ ਪਏ ਨੇ। ਲਓ ਵੀ, ਤੇ ਅੱਗੇ ਵੀ ਹੈਗੀ ਆ ਮਾਰਕੀਟ, ਆਪਾਂ ਥੋੜ੍ਹਾ ਜਿਹਾ ਸਮਾਨ ਲੈਣਾ ਪਹਿਲਾਂ ਆਪਾਂ ਉਹ ਲੈ ਲਈਏ, ਫਿਰ ਤੁਹਾਨੂੰ ਅੱਗੇ ਫੇਰ ਦਿਖਾਉਂਦੇ ਆ। ਤੇ ਇੱਥੋਂ ਆਪਾਂ ਇੱਧਰ ਨੂੰ ਚੱਲਦੇ ਹਾਂ, ਆਪਾਂ ਥੋੜ੍ਹਾ ਜਿਹਾ ਸਮਾਨ ਲੈ ਲਈਏ। ਲਓ ਜੀ, Field ganj market ਦੂਜੀ ਸਾਈਡ ਆ ਗਏ ਤੇ ਇੱਥੇ ਵੀ ਤੁਹਾਨੂੰ ਬਹੁਤ ਕੱਪੜਾ ਮਿਲ ਜੂਗਾ। ਜਿਵੇਂ ਆਹ ਦੇਖੋ ਇੱਧਰ, ਆਹ ਦੇਖੋ ਸਾਰੀ ਮਾਰਕੀਟ। ਬਾਕੀ ਇੱਧਰ ਤੇ ਆਪਾਂ ਵੀ ਇੱਕ ਦੁਕਾਨ ਲੱਭ ਰਹੇ ਹਾਂ, ਆਪਾਂ ਨੂੰ ਲੱਭ ਨਹੀਂ ਰਹੀ ਹਲੇ ਉਹ। ਜਿਵੇਂ ਆਹ ਦੇਖੋ ਪਏ ਨੇ ਕੱਪੜੇ। ਤੇ ਆਹ ਦੇਖੋ ਇੱਧਰ ਸਾਰੀ ਮਾਰਕੀਟ, ਕੱਪੜਾ ਹੀ ਕੱਪੜਾ, ਬੱਚਿਆਂ ਵਾਲੇ ਕੱਪੜੇ। ਬਾਕੀ ਇੱਧਰ ਦੇਖੋ ਤੇ ਆਹ ਦੇਖੋ। ਤੇ ਆਪਾਂ ਸਾਹਮਣੇ ਰੋਡ ਤੇ ਨਿਕਲ ਜਾਂਗੇ ਜਾ ਕੇ। ਤੇ ਇੱਥੇ ਪਾਣੀ ਦੀ ਛਬੀਲ ਚੱਲਦੀ ਆ। ਤੇ ਲਓ ਜੀ, ਪਾਣੀ ਚੱਲਦਾ ਇੱਥੇ। ਬਾਕੀ ਆਪਾਂ ਚੱਲਦੇ ਹਾਂ ਅੱਗੇ ਹੋਰ। ਬਾਕੀ ਲਓ ਵੀ ਆਹ ਸਾਰੀ ਮਾਰਕੀਟ ਆ ਤੇ ਸਾਹਮਣੇ ਉਹੀ ਸੜਕ ਆ ਗਈ ਜਿੱਥੋਂ ਆਪਾਂ ਵੀਡੀਓ ਸਟਾਰਟ ਕਰੀ ਤੀ। ਇਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਬਾਕੀ ਤੁਹਾਨੂੰ ਆਪਾਂ ਪਰਲੀ ਸਾਈਡ ਵੀ ਦਿਖਾ ਦਿੰਦੇ ਹਾਂ ਥੋੜ੍ਹੀ ਜੀ। ਬਾਕੀ ਆਹ ਕੱਪੜਾ ਦੇਖੋ। ਤੇ ਬਾਕੀ ਤੁਸੀਂ ਇੱਥੇ ਆ ਸਕਦੇ ਹੋ, JMD ਮਾਲ ਦੇ ਬਿਲਕੁਲ ਬੈਕ ਸਾਈਡ ਮਾਰਕੀਟ ਆ ਇਹ। ਤੁਸੀਂ ਪਤਾ ਕਰ ਲਿਓ ਬੱਸ ਸਟੈਂਡ ਤੋਂ ਵੀ JMD ਮਾਲ ਜਾਣਾ, ਉੱਥੋਂ ਬਿਲਕੁਲ ਬੈਕ ਸਾਈਡ ਤੇ ਮਾਰਕੀਟ ਆ। Field ganj market ਦਾ ਨਾਮ ਆ। ਲਓ ਵੀ ਇਹ ਸਾਰੀ ਮਾਰਕੀਟ ਆ। ਬਾਕੀ ਆਪਾਂ ਸਾਹਮਣੇ ਰੋਡ ਤੇ ਆ ਗਏ। ਇੱਧਰ ਲੋਅਰਾਂ, ਟੀ ਸ਼ਰਟਾਂ। ਬਾਕੀ ਆਹ ਦੇਖੋ ਇੱਧਰ ਸਾਰੇ, ਤੇ ਉੱਧਰ ਵੀ ਮਾਰਕੀਟ ਕਾਫੀ ਹੈ। ਬਾਕੀ ਆਪਾਂ ਇੱਥੋਂ ਇਹ ਵੀਡੀਓ ਜਿਹੜੀ ਸਟਾਰਟ ਕਰੀ ਸੀ। ਲਓ ਵੀ ਇੱਧਰ ਦੇਖੋ ਲਹਿੰਗੇ। ਬਾਕੀ ਇਹ ਸਾਰੀ ਫੀਲਡ ਗੰਜ ਦੀ ਮਾਰਕੀਟ। ਆਪਾਂ ਜਾ ਰਹੇ ਅੱਗੇ, ਹੁਣ ਅੱਗੇ ਚੱਲਦੇ ਹਾਂ। ਬਾਕੀ ਇੱਧਰ ਆ ਸਾਰੀ ਮਾਰਕੀਟ, ਬਹੁਤ ਕੱਪੜਾ ਇੱਥੇ। ਬਾਕੀ ਆਹ ਦੇਖੋ ਸਾਰਾ। ਬਾਕੀ ਆ ਭਾਂਡੇ ਦੀ ਦੁਕਾਨ ਆ ਗਈ। ਲਓ ਵੀ ਆਹ ਦੇਖੋ। ਲਓ ਬਾਈ, ਦੋ ਸੂਟ 1000 ਦੇ। ਆਹ ਵਾਲੀ ਸੂਟਾਂ ਦੀ ਦੁਕਾਨ ਆ ਗਈ। ਆਹ ਫੁਲਕਾਰੀਆਂ।
ਬਾਕੀ ਆਹ ਦੇਖੋ ਸੂਟ, ਬਾਕੀ ਇੱਧਰ ਤੌਲੀਏ, ਪਰਦੇ ਵਗੈਰਾ। ਤੇ ਇਹ ਸਾਰੀ ਫੀਲਡ ਗੰਜ ਦੀ ਮਾਰਕੀਟ। ਲਓ ਵੀ ਫੀਲਡ ਗੰਜ ਦੀ ਮਾਰਕੀਟ ਜਿਹੜੀ ਤੁਹਾਨੂੰ ਰਹਿ ਗਈ ਤੇ ਆਪਾਂ ਉਹ ਦਿਖਾ ਦਈਏ ਸਾਰੀ ਧੁਰ ਤੱਕ। ਆਪਾਂ ਨੂੰ ਪਹਿਲਾਂ ਇੱਧਰੋਂ ਦਿਖਾਈ ਤੀ, ਬਾਕੀ ਤੁਹਾਨੂੰ ਅੰਦਰੋਂ ਵੀ ਦਿਖਾਤੀ। ਬਾਕੀ ਇੱਧਰੋਂ ਦੇਖੋ, ਆਹ ਦੇਖੋ ਕੱਪੜੇ। ਬਾਕੀ ਇੱਧਰ ਆ ਕਿੰਨੇ ਕੱਪੜੇ ਨੇ ਦੇਖੋ। ਬਾਕੀ ਆਹ ਦੇਖੋ ਕਿੰਨੇ ਸੋਹਣੇ। ਬਾਕੀ ਆਹ ਪਏ ਨੇ ਦੁਪੱਟੇ, ਬਾਕੀ ਆਹ ਪਏ ਨੇ ਦੁਪੱਟੇ। ਲਓ ਜੀ, ਇਹ ਸਾਰੀ ਮਾਰਕੀਟ ਆ ਫੀਲਡ ਗੰਜ ਦੀ। ਤੇ ਆਪਾਂ ਤੁਹਾਨੂੰ ਦਿਖਾਈ ਆ, ਜਿਵੇਂ ਇੱਧਰੋਂ ਆਪਾਂ ਦਿਖਾਤੀ ਸਾਰੀ ਪਹਿਲਾਂ। ਬਾਕੀ ਆਹ ਜਵੈਲਰੀ ਆ ਗਈ, ਜਿਵੇਂ ਕਾਂਟੇ ਕੂੰਟੇ, ਬਾਕੀ ਹੋਰ ਸਮਾਨ, ਲਿਪਸਟਿਕ। ਬਾਕੀ ਆਹ ਦੇਖੋ ਅੱਗੇ, ਲਓ ਜੀ ਹਾਰ। ਬਾਕੀ ਆਹ ਦੇਖੋ ਦੁਪੱਟੇ, ਦੁਪੱਟੇ ਪਏ ਨੇ ਤੇ ਆਹ ਪਏ ਨੇ। ਤੇ ਸਾਹਮਣੇ ਆਪਾਂ ਰੋਡ ਤੇ ਨਿਕਲ ਜਾਂਗੇ ਜਾ ਕੇ। ਲਓ ਵੀ ਆਪਾਂ ਤੁਹਾਨੂੰ ਸਾਰੀ ਫੀਲਡ ਗੰਜ ਦੀ ਮਾਰਕੀਟ ਜਿਹੜੀ ਉਹ ਦਿਖਾਤੀ ਆ। ਬਾਕੀ ਆਹ ਦੇਖੋ ਇੱਧਰ, ਲਓ ਜੀ, ਇਹ ਤੀ ਸਾਰੀ ਫੀਲਡ ਗੰਜ ਦੀ ਮਾਰਕੀਟ। ਤੇ ਸਾਹਮਣੇ ਆ ਗਿਆ ਰੋਡ ਤੇ, ਜਿਵੇਂ ਪਹਿਲਾਂ ਦੱਸਤਾ ਕਿ JMD ਮਾਲ, ਤਾਂ ਉਹਦੀ ਬੈਕ ਸਾਈਡ ਮਾਰਕੀਟ ਆ। ਤੁਸੀਂ ਪਤਾ ਕਰ ਲਿਓ JMD ਮਾਲ ਜਾਂ ਡਾਇਰੈਕਟ ਤੁਸੀਂ ਫੀਲਡ ਗੰਜ ਮਾਰਕੀਟ ਵੀ ਆ ਸਕਦੇ ਹੋ। ਬਾਕੀ ਇਹ ਮਾਰਕੀਟ ਦੇ ਰੋਡ ਦੇ ਉੱਪਰ ਵੀ ਦੁਕਾਨਾਂ ਕਾਫੀ ਨੇ। ਬਾਕੀ ਆਹ ਦੇਖੋ ਇੱਧਰ, ਤੇ ਬਾਕੀ ਇੱਧਰ ਦੁਕਾਨਾਂ ਕਾਫੀ ਨੇ। ਤੇ ਆਪਾਂ ਹੁਣ ਚੱਲਦੇ ਹਾਂ ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਲਓ ਜੀ, ਆਪਾਂ ਆਏ ਸੀ ਲੁਧਿਆਣੇ ਅੱਜ ਕੋਈ ਕੰਮ ਤੇ ਆਪਾਂ ਤੁਹਾਨੂੰ ਨਾਲ ਮਾਰਕੀਟ ਦਿਖਾ ਦਿੱਤੀ। ਲਓ ਵੀ ਆਹ ਵੀ ਸਾਰੀਆਂ ਸੜਕ ਤੇ ਦੁਕਾਨਾਂ ਨੇ ਫੀਲਡ ਗੰਜ ਮਾਰਕੀਟ ਦੇ ਬਿਲਕੁਲ ਕੋਲੇ। ਬਾਕੀ ਇੱਧਰ ਵੀ ਹੈਗੀਆਂ ਦੁਕਾਨਾਂ ਕੱਪੜੇ ਦੀਆਂ। ਆਹ ਦੇਖੋ, ਇਹ ਸਾਰੀਆਂ ਕੱਪੜੇ ਦੀਆਂ ਦੁਕਾਨਾਂ ਨੇ ਇੱਧਰ।